ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚਲੋ ਫਤਿਹ ਬੁਲਾਓ ਜਿੰਦ ਕੌਰ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੱਲੇ ਆ ਹੇਮਕੁੰਟ ਸਾਹਿਬ ਨੂੰ, ਹਨਾ ਜਿੰਦ ਕੌਰ? ਅਸੀਂ ਕਾਂਡੀ ਚੱਲੇ, ਮੰਮਾ ਉਹਨਾਂ ਨੇ ਥੋੜੇ ਪਿੱਛੇ ਪਿੱਛੇ ਹੋਣਾ, ਹਨਾ ਜਿੰਦ ਕੌਰ? ਚੱਲੀਏ, ਚੱਲੀਏ ਆਪਾਂ।
ਕੁਛ ਵੀ ਨਹੀਂ ਬੀਬੀ ਕਹਿੰਦੀ।
ਚਲੋ ਪੁੱਪੋ ਕਰ ਦੋ ਫਿਰ।
ਸਤਨਾਮ ਨੇ ਖਾਣੀ ਚਾਹ ਪਾਣੀ ਪਿਲਾ ਕੇ।
ਅਸੀਂ ਗੋਬਿੰਦ ਧਾਮ ਤੋਂ ਹੁਣ ਚਾਲੇ ਪਾਉਣ ਲੱਗੇ ਆ। ਜਿੰਦ ਕੌਰ, ਜਿੰਦ ਗੱਤਕਾ ਖੇਡ ਚੱਲ। ਅੱਛਾ ਚੱਲ ਚੱਲ। ਸਤਿ ਸ੍ਰੀ ਅਕਾਲ। ਜਿੰਦ ਕੌਰ ਫਤਿਹ ਬੁਲਾ ਦੋ। ਚਲੋ ਹੱਥ ਜੋੜ ਕੇ ਫਤਿਹ ਬੁਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਵੀ ਚਾਲੇ ਪੈ ਚੁੱਕੇ ਆ, ਹੁਣ ਚੱਲਾਂਗੇ ਬਾਬਾ ਜੀ ਕੋਲ। ਹੈ ਜਿੰਦੂ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਠੀਕ ਠਾਕ, ਉਮੀਦ ਕਰਦੇ ਹਾਂ ਆਪ ਜੀ ਵੀ ਚੜ੍ਹਦੀ ਕਲਾ ਵਿੱਚ ਹੋਵੋਗੇ। ਗੋਬਿੰਦ ਧਾਮ ਤੋਂ ਆਪਣੀ ਯਾਤਰਾ ਸ਼ੁਰੂ ਆ। ਬਾਕੀ ਕਲਿੱਪ ਤੁਸੀਂ ਸਿੰਘ ਸਾਹਿਬ ਉਹਨਾਂ ਦੇ ਫੋਨ 'ਚੋਂ ਦੇਖ ਲੈਣੇ ਆ। ਉਹ ਗਏ ਨੇ ਪੈਦਲ ਚੱਲ ਕੇ, ਕਿਉਂਕਿ ਜਿੰਦ ਕੌਰ ਨੇ ਕਾਂਡੀ 'ਚ ਜਾਣਾ ਸੀ ਤਾਂ ਕਰਕੇ। ਤੇ ਥੋੜਾ ਮਤਲਬ ਕਿ ਸਾਹ ਦੀ ਪ੍ਰੋਬਲਮ ਹੁੰਦੀ ਆ, ਮਤਲਬ ਐਦਾਂ ਨਹੀਂ ਹੁੰਦੀ ਵੀ ਹਾਂ ਤੁਹਾਡਾ ਸਾਹ ਬੰਦ ਹੋ ਜਾਂਦਾ, ਸਾਹ ਚੜ੍ਹਦਾ ਬਹੁਤ ਆ। ਕੁਛ ਕੁ ਕਦਮ ਤੁਰਿਆ, ਮੈਨੂੰ ਜ਼ੁਕਾਮ ਬਹੁਤ ਕਰਕੇ ਫਿਰ ਪਾਪਾ ਹੁਣੀ ਕਹਿੰਦੇ ਤੂੰ ਨਾਲ ਹੀ ਜਾ ਸਾਡੇ, ਕਿਉਂਕਿ ਮੰਮਾ ਉਹਨਾਂ ਨੂੰ ਔਖਾ ਹੋ ਜਾਂਦਾ, ਪਤਾ ਹੀ ਆ ਤੁਹਾਨੂੰ। ਇੱਕ ਨਾਲ ਸਾਡੇ ਪਿੰਡ ਤੋਂ ਵੀਰ ਆਇਆ ਛੋਟਾ ਇੰਦਰ, ਉਹਨੂੰ ਵੀ ਦਿੱਕਤ ਸੀਗੀ ਕਰਕੇ ਨਾਲ ਜਾਣਾ। ਮੈਂ ਹੁਣ ਵਲੌਗ ਇੱਥੇ ਬੰਦ ਕਰਦੀ ਹਾਂ, ਅੱਗੇ ਕੁਝ ਹੋਇਆ ਤੇ ਮੈਂ ਤੁਹਾਨੂੰ ਦਿਖਾਊਂਗੀ। ਤੇ ਚਲੋ ਸਵੇਰ ਦਾ ਸਾਢੇ ਛੇ ਵਜੇ ਦਾ ਮਾਹੌਲ, ਸੰਗਤ ਬਹੁਤ ਘੱਟ ਹੈ ਇੱਥੇ ਇਹਨਾਂ ਦਿਨਾਂ 'ਚ। ਜਦੋਂ ਪੰਦਰਾਂ ਅਗਸਤ ਤੋਂ ਬਾਅਦ ਫਿਰ ਪੰਦਰਾਂ ਕੁ ਦਿਨ ਸੰਗਤ ਬਹੁਤ ਜ਼ਿਆਦਾ ਆ ਜਾਂਦੀ ਆ, ਬੰਦ ਹੋਣੇ ਹੁੰਦੇ ਨਾ ਮਾਰੇ ਦੇ ਉੱਪਰ। ਢੀਠ ਵਾਲੇ ਆ ਨੀ। ਕੱਲ ਉਹਨਾਂ ਨਾ ਚੱਲ ਰੇਟ ਕਰਕੇ ਆ ਗਏ, ਦੋ ਸੌ ਰੁਪਈਆ ਲੈ ਦਾਂਗੇ ਬੱਸ ਦਿੱਤਾ ਉਹਨੂੰ, ਦੋ ਸੌ ਰੁਪਈਆ ਮੈਂ ਬੱਸ ਦਿੱਤਾ ਦਲੇਰ, ਉਹ ਇੰਨਾ ਚੰਗਾ ਸੀਗਾ। ਹਾਂ, ਗਾਂਹ ਜਾ ਕੇ ਬੈਠ
ਮਾਮ ਮਾਈ ਕਿੱਥੇ ਜਿੰਦੂ?
ਕੰਡੀ ਚ ਰੱਖਦਾ ਉਹ ਕਿੰਨੇ ਕੁ ਰੱਖਾਂਗੇ, ਕੁੜੀ ਧੱਕੀ ਜਾਣੀ ਆ। ਅੱਛਾ, ਲੱਕ ਨਾ ਬੰਨ ਲਾ। ਹਾਂ, ਦੋ ਜਣੇ ਆ ਗਏ ਆ। ਜਿੰਦ ਸੌਂ ਗਈ ਆ, ਆਦਾ ਸਫ਼ਰ ਕੱਢ ਲਿਆ। ਤੇ ਦੋ ਸਾਥੀ ਪਹਿਲਾਂ ਲੰਘੇ, ਦੋ ਆਓ ਜਾਂਦੇ ਆ ਤੇ ਆ ਆ ਗਏ ਦੋ ਜਣੇ। ਇਹਨਾਂ ਦੀ ਵਾਹ ਨਹੀਂ ਵਿਚਾਰਿਆਂ ਦੀ ਠੀਕ ਨਹੀਂ, ਤਾਂ ਇਸ ਕਰਕੇ ਇਹਨਾਂ ਨੂੰ ਅਸੀਂ ਘੋੜਿਆਂ ਤੇ ਬਾਤਾ, ਖੱਚਰਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੱਦਲਾਂ ਦੇ ਕਰੋ ਦਰਸ਼ਨ, ਸਾਜ ਨਾਲ ਬੋਲਣ ਨਹੀਂ ਆਂਦਾ। ਵੇਖੋ, ਤੇ ਉਹ ਥੱਲਿਓਂ ਆਏ ਸੀ, ਉਹ ਕਿੱਥੇ ਆ ਉਥੋਂ। ਇੱਕ ਆ ਵੀ ਰਲਿਆ ਸਾਡੇ ਨਾਲ, ਵਾਵਾ ਖਿੱਚੀ ਆਉਂਦਾ ਕੰਮ ਇਹ। ਕਿੱਦਾਂ ਨਵ, ਚੜ੍ਹਦੀ ਕਲਾ? ਚੜ੍ਹਦੀ ਕਲਾ ਚਾਹੀਦੀ। ਕਿੰਨੇ ਸੋਹਣੇ ਲੱਗਦੇ ਬੱਦਲ, ਦੁੱਖ ਦਾ ਇਦਾਂ ਟੁੱਟ ਜਾਂਦਾ, ਸਾਹ ਜਿਹੜਾ ਚੜਿਆ ਆਪੇ ਲੱਗ ਜਾਂਦਾ।
भैया, ए, ਮੇਰੀ ਬੇਟੀ ਦਿਖਾ ਮੁਝੇ। ਹਾਏ ਨੀ ਸ਼ਿਕਾ ਸ਼ੂਟ ਸਲਾੜ ਪਾ ਕੇ ਨੀ ਕਿਤੇ ਸੁੰਨੂ ਜਿਹਾ ਸੁੱਤਾ ਪਿਆ ਜੀ। ਜਿੰਦੇ ਰਹੋ, ਮਹਾਰਾਜ ਤੁਹਾਡੀਆਂ ਲੰਮੀਆਂ ਉਮਰਾਂ ਕਰੇ।
ਜਿਆਦੀ ਘਟੀ ਆ ਜਾਂਦੀ ਵਿੱਚ ਰੋਕਾ
ਹੈ ਮੈਂ ਮੇਰੀ ਘੋੜੇ ਤੇ ਬੈਠੇ ਦੀ ਆਕਸੀਜਨ ਘਟੀ ਜਾਂਦੀ ਆ। ਮੈਂ ਉਹਨੂੰ ਕਿਹਾ, ਮੈਂ ਮੈਨੂੰ ਆਕਸੀਜਨ ਦੇ ਥੋੜੀ।
ਉਹ ਦਿਖ ਲਾਪਿਆ ਤੇ ਵੇਖਿਆ ਨੀ ਤੂੰ?
ਨਹੀਂ, ਮੇਰੀ ਗੱਲ ਸੁਣੋ, ਮੈਂ ਤਾਂ ਚੀਕਾਂ ਮਾਰਦੀ ਆਂ ਘੋੜੇ ਤੇ, ਮੈਂ ਨਹੀਂ ਜਾਣਾ, ਮੈਨੂੰ ਤੋਰ ਕੇ ਲੈ ਜਾਓ।
ਉਹ ਵੇ ਸਾਹਮਣੇ। ਅੱਜ ਸਾਡੀ ਬੱਸ ਹੋ ਗਈ।
ਹੋਈ ਆ।
ਹਾਂ, ਅੱਜ ਸਾਡੀ ਬੱਸ ਹੋਈ ਹੈ। ਤੂੰ ਨਾ ਤੋਂ ਮਨਾ ਕਰਦਾ।
ਆਕਸੀਜਨ ਕਮ ਹੁੰਦੀ। ਹਾਂ, ਮੈਨੂੰ ਵੀ ਕਹਿੰਦਾ, ਕਿਉਂਕਿ ਮੈਂ ਤੁਹਾਨੂੰ ਦੱਸਦੀ, ਮੈਨੂੰ ਜ਼ੁਕਾਮ ਨਾ ਹੁੰਦਾ, ਮੈਂ ਕਿਹਾ ਮੰਮੀ ਨੂੰ ਤੇ ਨੈਣਾ ਭੈਣ ਨੂੰ ਉੱਥੇ ਖੱਚਰਾਂ ਲੈ ਦੇਣੀਆਂ ਇੱਕ ਇੱਕ। ਇਹ ਬਹੁਤ ਖੁਸ਼ ਹੁੰਦੀਆਂ ਖੱਚਰਾਂ ਤੇ ਬਹਿ ਕੇ। ਇਹ ਨਾ ਇਹ ਨਹੀਂ ਯਾਰ, ਅਸੀਂ ਵੀ ਨਾਲ ਆਏ, ਪਰ ਇਹ ਨਾ ਉਦੋਂ ਦੀਆਂ ਕਹੀ ਜਾਂਦੀਆਂ ਹਾਏ ਖੱਚਰ, ਹਾਏ ਖੱਚਰ, ਪਰ ਇਹ ਖੁਸ਼ ਨੇ ਨਾ ਦੋਨੇ ਜਾਣੀਆਂ ਹਨਾ।
ਗੱਲ ਸੁਣ, ਜੇ ਅਸੀਂ ਆ ਹੀ ਏਦਾਂ ਫੀਲਿੰਗ ਆਉਂਦੀ ਘੋੜੇ ਤੇ ਬੈਠੇ ਹੁੰਦੇ ਆ।
ਘੋੜ ਤੇ ਬੈਠੇ ਇੱਥੇ ਸਾ-
ਮੈਂ ਤਾਂ ਕਹਿੰਦਾ, ਮੈਂ ਕਿਹਾ ਮੈਂ ਕਿਹਾ ਮੈਨੂੰ ਨਾਲ ਹੀ ਬਰੇਥਣ ਲਾਇਆ।
ਸੁਖਵੀਰ ਪੁੱਤ, ਚਾਹ ਚੂਹ ਪੀ ਲਓ ਕੁਛ।
ਮੈਨੂੰ ਤੇ ਆਪ, ਮੈਂ ਤੁਰ ਕੇ ਆ ਗਈ ਸੀ ਤੇਰਾ ਤੇਰੀ ਦਸਤਾਰ ਤੇ ਉਹ ਧੂੜ ਜੀ ਜੰਮੀ।
ਇਹਨੇ ਵੀ ਪੀ ਲਈ, ਇਹਨੂੰ ਫੜਾਤੀ ਸੀ।
ਹੂੰ।
ਸਾਰਿਆਂ ਨੂੰ ਪੈ
ਆਹ ਜਿਹੜੀ ਹੈ ਨਾ, ਹਾਂਜੀ, ਆਹ ਜਿਹੜੀ ਆ।
ਮੈਂ
ਆਹ ਜਰਵਾਣੀ, ਇਹਦਾ ਕਰਕੇ ਮੈਨੂੰ ਜਿਆ ਬਹਿਣਾ ਪਿਆ।
ਮੇਰੇ ਕਰਕੇ
ਹਾਂ,
ਤੇ ਤੂੰ
ਮੇਰੇ ਕਰਕੇ ਕਿਉਂ?
ਤੈਂ ਮੈਂ ਤੂੰ ਬਹਿੰਦੀ ਰਹੀ, ਤੁਰ ਕੇ ਜਾਣਾ।
ਬਹਿੰਦੀ ਨੀ ਸੀਗੀ, ਤੁਰ ਕੇ ਜਾਣਾ।
ਇਹ ਅੱਜ ਅੱਜ
ਮੈਂ ਕਹਿੰਦੀ ਸੀ ਤੁਰ ਕੇ ਜਾਣਾ।
ਆਹੋ, ਤੈਨੂੰ ਹੀ ਕਹਿੰਦੇ ਆ।
ਬਹੁਤ ਕੰਮ ਵਾਲਾ ਟਾਈਮ, ਅੱਜ ਨਹੀਂ
ਹਾਂ ਤੇ
ਤੂੰ ਕਹਿੰਦੀ ਤੁਰ ਕੇ ਜਾਣਾ
ਤੈਨੂੰ ਪਾਪਾ ਕਹਿੰਦਾ ਤੇਰੇ ਕਰਕੇ ਮੈਨੂੰ ਵੀ ਘੋੜੇ ਤੇ ਚੜ੍ਹਨਾ ਪਿਆ।
ਹੈਗੀ ਸਾਰੀ ਘਾਟੀ ਹੈ।
ਵੀ ਤੂੰ ਕਹਿੰਦੀ ਸੀ ਮੈਂ ਤੁਰ ਕੇ
ਇਹ ਚੜ੍ਹਦੀ ਨੀ ਸੀ, ਕਹਿੰਦੀ ਮੈਂ
ਹਾਂ
ਜਾਣਾ, ਮੈਂ ਕਿਹਾ ਤੈਨੂੰ ਕੱਲੀ ਨੂੰ ਤੁਰ ਕੇ ਨਹੀਂ ਭੇਜਣਾ।
ਤੁਰ ਕੇ ਹੀ ਆਉਣਾ ਸੀ, ਕਿਹਾ ਆ ਜਾ ਤੂੰ।
ਹਾਂ,
ਫੇਰ ਇਹਨਾਂ ਨਾਲ।
ਅੱਜ ਬਹੁਤ ਔਖੇ ਵਾਲਾ ਕੰਮ।
ਮੈਂ ਤੁਰੀ ਤਾਂ ਸੀ, ਪਰ ਮੇਰਾ ਸਾਹ ਔਖੇ ਹੁੰਦੇ ਸੀ।
ਕਿਧਰ
ਓਦਾਂ ਠੀਕ ਹੈ, ਏਦਾਂ ਸਾਹ ਔਖੇ ਹੁੰਦਾ, ਏਦਾਂ ਨਹੀਂ। ਮੇਰੇ ਪੁੱਤ ਤੁਸੀਂ ਦੇਖੋ, ਸੋਹਣੇ ਨੇ ਸ਼ੇਰ ਦਾ ਸਲਵਾਰ ਸੂਟ ਪਾਇਆ, ਕਿਤੇ ਦਸਤਾਰਾਂ ਸਜਾਈਆਂ ਨੇ। ਮੰਮੀ ਟੋਪੀ ਦਿੰਦੀ ਸੀ, ਕਹਿੰਦੀ ਟੋਪੀ ਨਹੀਂ ਲੈਣੀ, ਦਸਤਾਰ ਸਜਾ।
ਕੱਲ ਜਿਹੜਾ ਢਾਈ ਕਿਲੋਮੀਟਰ ਤੁਰੇ ਨਾ, ਗਲੇਸ਼ੀਅਰ।
ਦਾ ਪਤਾ ਨਹੀਂ ਕਦੋਂ ਪਿਘਲ ਕੇ ਆ ਜਾਣਾ ਵਾ। ਹਾਂ,
ਸਹੀ ਗੱਲ ਆ ਭਾਈ।
ਹੁਣ ਇੱਥੋਂ ਆਵਾਂਗੇ ਜੀ ਪੌੜੀਆਂ ਨੂੰ ਸਿੱਧਾ। ਅੱਧੇ ਘੰਟੇ ਦਾ ਸਫ਼ਰ ਦਾ ਫਰਕ ਪੈ ਜਾਂਦਾ, ਪਰ ਪੌੜੀਆਂ ਜ਼ੋਰ ਬਹੁਤ ਲਵਾਉਣਾ ਹੁਣ।
ਏ ਸੋਨਿਹਾਲ।
ਸਤਿ ਸ੍ਰੀ ਅਕਾਲ। ਲਗਾਰੇ ਤਾਂ ਛੱਡ ਗਿਆ ਕਿ ਹੇਮਕੁੰਟ ਸਾਹਿਬ ਦੇ ਨਿਸ਼ਾਨ ਸਾਹਿਬ ਦੇਖਣ ਲੱਗ ਪਏ ਆ ਕਿ ਸਾਨੂੰ ਸੌਖਾ ਹੋ ਗਿਆ। ਆਹ ਪੌੜੀਆਂ ਵਾ, ਕਿੰਨੀਆਂ ਵਾ ਪੌੜੀਆਂ? ਗਿਆਰਾਂ ਸੌ ਅੱਸੀ, ਹਾਂ ਗਿਆਰਾਂ ਸੌ ਸੱਠ ਪੌੜੀਆਂ ਵਾ ਜਿਹੜੀਆਂ ਚੜ੍ਹ ਕੇ ਆਉਂਦੇ ਹੁਣ ਜ਼ੋਰ ਆ ਜਾਂਦਾ, ਉਹ ਥੋੜਾ ਜ਼ਿਆਦਾ ਪੈਂਦਾ। ਤੇ ਇੱਧਰ ਦੇਖੋ ਬੱਦਲ ਹੀ ਬੱਦਲ ਹੋ ਗਿਆ, ਬੱਦਲ ਹੀ ਬੱਦਲ। ਉਸਤਾਦ ਇੱਧਰ ਵੇਖ ਤੂੰ, ਬੱਦਲ ਹੀ ਬੱਦਲ ਸਾਰੇ ਬੰਨੇ ਹੁਣ ਚੈੱਕ ਕਰ, ਕਿਤੇ ਕੋਦੀਆਂ ਤੇ ਰਹਿ ਗਿਆ। ਲਓ ਬੱਦਲ ਹੀ ਬੱਦਲ, ਦੀਦਾ ਹੀ ਨਹੀਂ ਕਿਸੇ ਬੰਨੇ ਕੋ, ਬੱਦਲ ਹੀ ਬੱਦਲ। ਮਹਾਰਾਜ ਸਾਹਿਬ ਦੇ ਨਿਸ਼ਾਨ। ਚੱਲ
ਕੱਲ ਫੋਨ ਆਇਆ, ਕੁਛ ਕਹਿੰਦੇ ਵੀ ਹੋ ਗਏ ਕੱਲ, ਕਹਿੰਦੇ ਮਾਂ ਨੇ ਹਜੇ ਨਹੀਂ ਆਏ।
ਹਾਂਜੀ ਸਿੰਘ ਸਾਹਿਬ,
ਉਹ ਕਮੈਂਟ ਕਰਨ ਦੇ ਪੋਸਟ ਤੇ, ਮੈਂ ਆ ਰਿਹਾ ਦਰਸ਼ਨ ਕਰਨ।
ਸਾਡਾ ਜਿੰਦ ਕੌਰ ਹਨਾ, ਬਾਬਾ ਜੀ ਨੇ ਬੁਲਾ ਹੀ ਲਿਆ ਹਨਾ ਜਿੰਦ ਕੌਰ।
ਲਓ ਮਾਤਾ ਜੀ ਛਕੋ।
ਬਾਬਾ ਜੀ ਤੁਸੀਂ ਵੀਡੀਓ 'ਚ ਮਾੜਾ ਜਿਹਾ ਦੱਸਿਓ, ਜਿੱਦਾਂ ਹੁਣ ਕਈ ਕਹਿੰਦੇ ਵੀ ਤੁਸੀਂ ਇੰਨੇ ਛੋਟੇ ਬੱਚੇ ਨੂੰ ਉੱਤੇ ਲੈ ਕੇ ਚਲੇ ਗਏ, ਧਿਆਨ ਰੱਖੀਦਾ ਇੱਦਾਂ ਉੱਦਾਂ। ਤੁਸੀਂ ਦੱਸਿਓ ਵੀ ਕਿੱਦਾਂ ਇੱਥੇ ਚਾਰ ਚਾਰ ਮਹੀਨਿਆਂ ਦੇ ਬੱਚੇ ਵੀ ਆਉਂਦੇ ਆ ਹਨਾ, ਸੰਗਤ ਅਫਵਾਹ ਜ਼ਿਆਦਾ ਫੈਲਾਉਂਦੀ ਆ ਉੱਦਾਂ ਕੋਈ।
ਬਣ ਰਿਹਾ ਵਾ।
ਹਾਂਜੀ ਬਣਨ ਦਈ ਆ।
ਹਾਂਜੀ ਹਾਂਜੀ।
ਇਹ ਪਤਾ ਕੀ ਹੈ, ਜਦੋਂ ਜੂਨ ਦਾ ਮਹੀਨਾ ਹੁੰਦਾ ਨਾ, ਤੇ ਉਸ ਟਾਈਮ ਜਿਹੜੀ ਸੰਗਤ ਕਾਫੀ ਹੋਣ ਕਰਕੇ ਤੇ ਬਰਫ਼ ਜ਼ਿਆਦਾ ਹੋਣ ਕਰਕੇ ਉਸ ਟਾਈਮ ਅਸੀਂ ਕਹਿੰਦੇ ਆ ਵੀ ਤੁਸੀਂ ਦਸ ਸਾਲ ਦਾ ਬੱਚਾ, ਜਿਹੜਾ ਦਸ ਸਾਲ ਤੋਂ ਛੋਟਾ ਬੱਚਾ, ਉਹ ਨਾ ਲੈ ਕੇ ਆਓ।
ਹਾਂਜੀ ਹਾਂਜੀ ਹਾਂਜੀ।
ਪਰ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਕੋਈ ਗੱਲ ਨਹੀਂ ਆ। ਇਸ ਵਾਰ ਸਾਡੇ ਕੋਲ ਜੁਲਾਈ ਦੇ ਵਿੱਚ ਹੁਣ
ਚਾਰ ਮਹੀਨੇ ਦਾ ਬੱਚਾ ਵੀ ਹੋ ਕੇ ਗਿਆ ਵਾ, ਤੇ ਕੋਈ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਮਾਰ ਸਕੇ ਨਾ ਕੋਈ। ਹਾਂਜੀ।
ਗੁਰੂ ਸਾਹਿਬ ਆਪ ਰਖਵਾਲਾ ਵਾ, ਆਪ ਰੱਖਣ ਵਾਲਾ ਮਹਾਰਾਜ, ਠੀਕ ਹੈ ਜੀ।
ਹਾਂਜੀ। ਹਾਂਜੀ।
ਤੇ ਗੁਰੂ ਸਾਹਿਬ ਕਿਰਪਾ ਕਰਨ ਤਾਂ ਹੀ ਦਰਸ਼ਨ ਇਥੋਂ ਦੇ ਇਸ ਇਸ ਸਥਾਨ ਤੇ ਕੀਤੇ ਜਾ ਸਕਦੇ ਆ।
ਹਾਂਜੀ।
ਜਿਸ ਤਰ੍ਹਾਂ ਹੁਣ ਜਿੰਦ ਕੌਰ ਆ, ਮੇਰੇ ਸਾਹ ਡੇਢ ਕੁ ਸਾਲ ਦੀ ਆ, ਇਹ ਵੀ ਸਾਡੇ ਕੋਲ ਅੱਜ ਦੇ ਦੋ ਤਰੀਕ ਹੋ ਗਈ ਅਗਸਤ ਦੋ ਹਜ਼ਾਰ ਚੌਵੀ ਪਹੁੰਚ ਚੁੱਕੇ ਆ।
ਹਾਂਜੀ। ਹਾਂਜੀ।
ਸੋ ਸਾਰੇ ਜਥੇ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਜਿਨ੍ਹਾਂ ਨੇ ਆ ਕੇ ਇੱਥੇ ਸਾਨੂੰ ਦਰਸ਼ਨ ਕੀਤੇ।
ਨਹੀਂ ਨਹੀਂ ਮਹਾਰਾਜ, ਤੁਹਾਡਾ ਧੰਨਵਾਦ ਹੈ, ਤੁਸੀਂ ਅਰਦਾਸ ਕੀਤੀ ਮਹਾਰਾਜ ਜਿੱਥੇ ਤੱਕ ਖਿੱਚ ਕੇ ਲਿਆਏ ਹੈ ਨਾ।
ਕੋਈ ਜੀ ਆਇਆਂ ਨੂੰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ। ਹੱਥ ਹੱਸਿਓ,
ਪਰ ਹੱਸ ਕੇ ਹੱਸ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਏ ਤੁਸੀਂ ਆ ਜਾਓ।
ਹਾਂਜੀ, ਮੈਂ ਚਲੋ ਚੱਕ ਚੁੱਕ ਲਓ, ਮੈਂ ਚੁੱਕਾ।
ਆਪੇ ਦਿਨ ਕੋ ਚੁੱਕ ਲੈਣ ਮੋੜਾ ਲੈਣ।
ਹਲੋ ਚੱਪ ਸਾਹਿਬ ਆਈ ਕਰਨੀ ਬੜ ਕਰਨੀ।
ਪਾਪਾ, ਜਿੰਦ ਕੌਰ ਨੂੰ ਚੁੱਕਿਓ। ਚਲੋ ਚੱਕੋ ਚ।
ਮੇਰਾ ਸਭ ਦੁੱਖ ਇਨਹਿ ਕੀ ਕਿਰਪਾ ਕੇ ਸਜੇ ਹਮ ਹੈ, ਇਨਹਿ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੌਸੋ ਗਰੀਬ ਕਰੋ ਰੇ ਪਰੇ।
ਆਇਓ ਸਭ ਸਿੱਖਣ ਕਾ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੇ, ਜੋ ਪ੍ਰਭ ਕੋ ਮਿਲ ਬੋਚ ਹੈ। ਆਪ ਜੀ ਨੇ ਸਰਵਣ ਕੀਤਾ ਹੈ ਰਾਗ ਸੋਰਠ ਦੇ ਵਿੱਚ ਭਗਤ ਕਬੀਰ ਜੀ ਦੁਆਰਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ, ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਪਚਵੰਜਾ ਛਪੰਜਾ ਤੇ ਸੁਭਾਏ ਮਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੀ ਹੋ ਹੋ ਜੋ ਆਪ ਸਾਹਿਬੇ ਕਮਾਲ ਸ਼ਾਹੇ ਸ਼ਹਿਨਸ਼ਾਹ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪਾਵਨ ਪਵਿੱਤਰ ਪੂਰਬਲੇ ਜਨਮ ਦੇ ਤਪ ਅਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਵਾਸਤੇ ਆਏ ਹੋ। ਸਮੂਹ ਮੈਨੇਜਮੈਂਟ ਟਰਸਟ ਸਮੂਹ ਸੇਵਾਦਾਰਾਂ ਵੱਲੋਂ ਆਪ ਜੀ ਨੂੰ ਜੀਓ ਆਇਆਂ, ਧੰਨਵਾਦ। ਸੰਗਤ ਨੂੰ ਬੇਨਤੀ ਹੈ ਕਿ ਬਾਹਰ ਥੋੜੀ ਥੋੜੀ ਬਰਸਾਤ ਵੀ ਹੋ ਰਹੀ ਹੈ ਤੇ ਆਪ ਜੀ ਨੂੰ ਬੇਨਤੀ ਹੈ ਕਿ ਜਿੱਥੇ ਗੁਰਮੁਖੋ ਪਿਆਰਿਓ ਆਪ ਸਵੇਰ ਤੋਂ ਸਮਾਧੀਆਂ ਲਾ ਕੇ ਬੈਠੇ ਹੋ ਨਾ, ਤੇ ਆਪ ਕੋਈ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਹੋਰ ਸਤਿਗੁਰਾਂ ਦੀ ਜੋ ਉਸਤਤ ਕਰਨ ਵਾਸਤੇ ਢਾਡੀ ਜਥਾ ਬੀਬੀ ਦਲੇਰ ਕੌਰ ਜੀ ਖਾਲਸਾ, ਜੋ ਉਹਨਾਂ ਦਾ ਢਾਡੀ ਜਥਾ ਪਰਿਵਾਰ ਸਮੇਤ ਸਰਦਾਰ ਸੁਰਜੀਤ ਸਿੰਘ ਜੀ ਉਹਨਾਂ ਦੇ ਪਿਤਾ ਅਤੇ ਮਾਤਾ ਜੀ ਵੀਰ ਸੁਖਬੀਰ ਸਿੰਘ ਤੇ ਵੀਰ ਪਰਮਿੰਦਰ ਸਿੰਘ ਜੀ ਜੋ ਉਹ ਵੀ ਇੱਥੇ ਪਹੁੰਚੇ ਹੋਏ ਹਨ, ਸਾਰਾ ਪਰਿਵਾਰ ਹੀ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਜੀ ਸਵੇਰ ਤੋਂ ਆਪਾਂ ਹਾਜ਼ਰੀਆਂ ਭਰ ਰਹੇ ਹਾਂ ਨਾ, ਤੇ ਫਿਰ ਆਪਾਂ ਭੈਣ ਜੀ ਹੁਣ ਕੋਈ ਵੀਹ ਮਿੰਟ ਅੱਧਾ ਘੰਟਾ ਇਹਨਾਂ ਨੇ ਟਾਈਮ ਲਾਉਣਾ ਵਾ। ਤੇ ਗੁਰਮੁਖੋ ਪਿਆਰਿਓ ਆਪਾਂ ਇਤਿਹਾਸ ਜੋ ਮੈਂ ਦੱਸਣਾ ਸੀ ਸ੍ਰੀ ਹੇਮਕੁੰਟ ਸਾਹਿਬ ਬਾਰੇ, ਉਹ ਭੈਣ ਜੀ ਹੋਣੀ ਆਪ ਜੀ ਨੂੰ ਚਾਨਣਾ ਪਾਉਣਗੇ। ਸੋ ਸੰਗਤਾਂ ਨੂੰ ਬੇਨਤੀ ਆ ਜਿਹੜੇ ਵੀ ਰਸਤੇ ਵਿੱਚ ਬੈਠੇ ਆ, ਇਹ ਸਤਿਗੁਰਾਂ ਨੂੰ ਨਮਸਕਾਰ ਕਰਕੇ ਤੇ ਪਿੱਛੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਠੀਕ ਠਾਕ ਜੀ? ਚਲੋ, ਧੰਨ ਸੇਵਾ ਤੁਹਾਡੀ ਬਾਬਾ ਜੀ ਇੰਨੀ ਠੰਡ 'ਚ। ਇਹ ਮੰਦਿਰ ਆ ਜੀ ਇੱਧਰ, ਇਹ ਆਲੇ ਦੁਆਲੇ ਹੋ ਗਿਆ ਸਾਰਾ ਸਰੋਵਰ ਦਾ ਜਲ ਜੜਾ ਜਾਂਦਾ ਇਹ ਸਰੋਵਰ। ਹੋਰ ਬਾਬਾ ਜੀ ਠੀਕ ਠਾਕ ਜੀ? ਅੱਛਾ ਅੱਛਾ।
ਹੋਣਾ ਵਾ ਦੋ ਦਾਣਾ ਭਾਵੇਂ ਆ ਜਾਓ।
ਓ ਵਾਹਿਗੁਰੂ ਵਾਹਿਗੁਰੂ।
ਠੀਕ ਹੈ।
ਦੇਖੋ
ਤੇ ਖਿਚੜੀ ਹੋਈ ਛਕਣੀ ਕਹਿੰਦੇ ਖਿਚੜੀ।
ਦੇਖੋ ਸਿੰਘ ਸਾਹਿਬ ਨੂੰ ਧੰਨਵਾਦ ਨਾ।
ਹੈਂ?
ਦਰਸ਼ਨ ਕਰਕੇ ਵਾਪਸੀ ਮਹਾਰਾਜ ਦੀਆਂ ਖੁਸ਼ੀਆਂ ਲੈ ਕੇ ਚੱਲ ਪਏ ਆ। ਜਿੰਦ ਕੌਰ ਆਪਦੀ ਸਵਾਰੀ 'ਚ ਬਹਿ ਗਈ ਆ, ਦਲੇਰ ਕੌਰ ਹੋਣੀ ਉਹ ਅਗਲੇ ਬੰਨੇ। ਦਲੇਰ ਕੌਰ ਹੱਥ ਖੜਾ ਕਰ ਦਿਓ।
ਉਹ ਬਾਕੀ ਆਉਂਦਾ ਹੋਵੇ। ਹਾਂਜੀ ਦਲੇਰ ਕੌਰ, ਦੱਸੋ ਕੀ ਮਾਹੌਲ ਚਾਲ?
ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਰਿਹਾ ਦਰਸ਼ਨ ਮੇਲੇ, ਨਾਲੇ ਮਹਾਰਾਜ ਦੇ ਗੋਦ 'ਚ ਹਾਜ਼ਰੀ ਲਾ ਲਈ। ਤੇ ਸਾਡਾ ਭੂਪਾ ਦੇਖੋ, ਭੂਪੇ ਨੂੰ ਵੀਰ ਜੀ ਮਿਲਿਆ। ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣੇ ਦਰਸ਼ਨ ਮੇਲੇ ਹੋਏ, ਨਾਲੇ ਹਾਜ਼ਰੀ ਲੱਗੀ, ਨਾਲੇ ਦਰਸ਼ਨ ਕੀਤੇ। ਮੌਸਮ ਦੇਖੋ ਕਿੰਨਾ ਸੋਹਣਾ ਸੀ। ਬੁਖਾਰ
ਮੇਰੇ ਬੁਖਾਰ ਹੋ ਗਿਆ ਮੈਨੂੰ ਲੱਗਦਾ।
ਉਹ ਨਹੀਂ ਨਹੀਂ, ਸੇਕ ਉਦਾਂ ਹੀ ਲਿਖਣ ਦਿਆ ਵਾ।
ਉਹ ਸੇਕ ਨਿਕਲਣ ਡਿਆ। ਸਾਡਾ ਭੁੱਪਾ ਵੇਖੋ, ਨਾਲ ਜਿੰਦ ਕੌਰ ਨੂੰ ਵੀਰ ਜੀ। ਆਹ ਵੇਖੋ, ਇਹ ਉੱਤੋਂ ਮਿਲੇ ਸਿੰਘ ਸਾਹਿਬ ਨਾਲ।
ਲੈ ਸਿੰਘ ਸਾਹਿਬ ਉਹਨਾਂ ਨੇ ਦਿੱਤਾ ਖਿਡੌਣਾ ਖੇਡਣ ਨੂੰ। ਹਾਂ ਚਲੋ ਠੀਕ ਹੈ ਜੀ, ਅੱਗੇ ਮੰਮੀ ਨਹੀਂ ਆਉਂਦੇ ਵਿਖਾਉਣੇ ਤੁਹਾਨੂੰ, ਇੱਥੇ ਰੈਸਟ ਕਰਨ ਘੜੀ। ਕਿੱਦਾਂ ਠੀਕ ਜੋ ਬਾਜਾ, ਤੈਨੂੰ ਕੀ ਹੋ ਗਿਆ?
आए हाँ, वही
ਆ ਲੈ ਆ ਵੀਰ ਨੂੰ ਵਲੌਗ ਚ ਲਿਆਂਤਾ ਜੀ। ਇਹ ਵੀਰ ਮੰਦਰੇ ਮੱਥਾ ਟੇਕ ਕੇ ਆਇਆ ਲੱਗਦਾ ਨਾ, ਲక్ష్ਮਣ ਜੀ ਦੇ ਮੰਦਰ।
आपकी बात नहीं कर रही मैं, ये बात कर रही थी जैसे कोई आ रहा है संगत में और वो ऐसे जैसे वो झरना चल रहा है, वो चाहे भी मैं वहां जाऊं और एकदम पानी ज्यादा आ जाए तो फिर तो हो ही सकती है ना दिक्कत।
ਦਲੇਰ ਲਾਈਵ ਹੋਈ ਆ ਤੇ ਕਾਂਡੀ ਵਾਲੇ ਨਾਲ ਗੱਲਾਂ ਬਾਤਾਂ ਚੱਲਣ ਦੀਆਂ। ਸਾਡਾ ਜਿੰਦਾ ਸੁੱਤਾ ਆ ਕਿਉਂਕਿ ਮਾੜੀ ਮਾੜੀ ਕਣੀਆਂ ਪੈਂਦੀਆਂ, ਢੱਕਿਆ ਤਾਂ। ਇਧਰ ਦੇਖੋ ਵੀਰ ਜੀ ਨਾਲ ਲੈ ਕੇ ਸੁੱਤੀ।
ਹੁਣ ਜਿੱਦਾਂ ਇਹ ਘੇਰਿਆ ਕੋਈ।
ਇੱਧਰ ਸੁਣੋ, ਬਜਣਾ ਰਾਜ ਪੈਂਦਾ ਸੀ ਮੀਂਹ, ਇਹ ਸਾਡੇ ਨਾਲ ਥੋੜਾ ਜਿਹਾ ਹੋ ਗਿਆ ਆਡੇ ਮੰਮੀ ਨਾਲ ਨਾਲ ਤੇ ਇਹ ਮੰਮੀ ਨਾਲ ਪਿੱਛੇ ਛੱਡ ਆਇਆ। ਤੇ ਨਾ ਕੀ ਕਰਨਾ ਵਾਪਰੀ ਦੱਸੀ ਮੇਰਾ ਵੀਰ ਮਾੜਾ ਜਿਹਾ।
ਮੇਰਾ ਵੀਰ ਬਾਬੂ ਬਣ
ਹਾਸੇ ਵਾਲੀ ਨੇ ਗੱਲ ਬੜੀ ਤਰੀਕੇ ਨਾਲ ਦੱਸੀ।
ਉੱਥੋਂ ਪਾਣੀ ਜਿਹਾ ਆਉਣ ਡਿਆ ਸੀ, ਮੈਂ ਕਿਹਾ ਸਾਹ ਲੈ ਲਈਏ।
ਹਾਂ
ਮੈਂ ਖੜਾ ਹੋਇਆ, ਉਹ ਹੱਥੋਂ ਉਹ ਸੁੱਟ ਗਈ ਸੋਟੀ, ਭੜਮ ਕਰਦਾ ਥੱਲੇ ਡਿੱਗਾ।
ਹਾਂ, ਆਂਦਾ ਦੋ ਬੁੱਚੀਆਂ ਪਈਆਂ। ਚੱਲ ਕੋਈ ਨਹੀਂ, ਡਿੱਗ ਡਿੱਗ ਕੇ ਵੱਡੇ ਦਾ। ਦਲੇਰ ਵੀ ਡਿੱਗਣ ਲੱਗੀ, ਮੈਂ ਵੀ ਡਿੱਗਣ ਲੱਗਾ ਹਾਂ।